ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਜ਼ੇ ਗੰਨਿਆਂ ਦਾ ਤਾਜ਼ਾ ਤਾਜ਼ਾ ਰਸ ਦੇਖੋ, ਤਾਜ਼ਾ ਰਸ ਨਿਕਲ ਰਿਹਾ। ਇੱਧਰ ਗੰਨੇ ਵੀ ਸਾਰੇ ਤਾਜ਼ੇ, ਡੇਲੀ ਨਾਲ ਦੀ ਨਾਲ ਤਾਜ਼ੇ ਗੰਨੇ ਵੱਢ ਕੇ ਤੇ ਗੁੜ ਕੱਢੀਦਾ ਆ। ਤੁਸੀਂ ਦੇਖੋ, ਗੰਨੇ ਵੀ ਤਾਜ਼ੇ, ਗੰਨੇ ਦਾ ਰਸ ਵੀ ਸਾਰਾ ਤਾਜ਼ਾ। ਇੱਥੋਂ ਰਸ ਸਾਰਾ ਪੁਣ ਕੇ ਜਾ ਰਿਹਾ ਤੇ ਉਧਰ ਤੁਹਾਨੂੰ ਗੁੜ ਵੀ ਦਿਖਾਉਂਦੇ ਆ। ਲਓ ਜੀ, ਗੁੜ ਬਣਦਾ ਪਿਆ ਤਾਜ਼ਾ ਤਾਜ਼ਾ ਆ, ਤੁਸੀਂ ਦੇਖ ਸਕਦੇ ਹੋ। ਲੱਕੜ ਦੇ ਗੰਢ ਸਾਰੇ ਯੂਜ਼ ਕਰੀਦੇ ਆ। ਜਿੰਨਾ ਵੀ ਸਾਰਾ ਹੈਗਾ ਸਿਸਟਮ, ਸਾਰਾ ਨੈਚੁਰਲ ਤਰੀਕੇ ਦੇ ਨਾਲ, ਦੇਸੀ ਤਰੀਕੇ ਦੇ ਨਾਲ ਸਾਰਾ ਗੁੜ ਤਿਆਰ ਕਰੀਦਾ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਸਾਡੇ ਫੁੱਫੜ ਹੁਣੀ ਆਏ ਹੋਣੇ ਨੇ, ਫੁੱਫੜ ਜੀ ਕਪੂਰਥਲੇ ਤੋਂ। ਇੱਧਰ ਡੈਡੀ ਹੁਣੀ ਤੇ ਫੁੱਫੜ ਜੀ ਹੁਣੀ ਗੱਲਬਾਤ ਕਰ ਰਹੇ ਨੇ, ਆਪੋ ਦੇ ਵਿੱਚ ਗੱਪਾਂ ਛੱਪਾਂ ਮਾਰ ਰਹੇ ਨੇ ਤੇ ਨਾਲੇ ਗੁੜ ਬਣ ਰਿਹਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਧਰ ਪੇਸੀਆਂ ਪਾ ਦਿੱਤੀਆਂ ਗੁੜ ਦੀਆਂ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਗੁੜ ਬਣਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੇ ਪੇਜ ਵੀ ਜ਼ਰੂਰ ਫੋਲੋ ਕਰਿਆ ਕਰੋ। ਇਹਨੇ ਨਾਲ ਸਾਨੂੰ ਬਹੁਤ ਸਪੋਰਟ ਹੁੰਦੀ ਹੈ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ। ਉਹ ਧੰਨਵਾਦ ਤੁਹਾਡਾ ਸਾਰਿਆਂ ਦਾ।